ਦਿਨ ਪਹਿਲਾਂ ਆਪਣੀ ਫੋਨ ਦੇ ਉੱਪਰ ਗੱਲ ਹੋਈ ਸੀ, ਤੁਸੀਂ ਕਿਹਾ ਕਿ ਮੈਂ ਦਿੱਲੀ ਜਾ ਰਿਹਾ ਮਨਦੀਪ, 2 ਕੁ ਦਿਨ ਰੁਕ ਜਾਓ। ਦਿੱਲੀ ਜਾਣ ਦੇ ਅੱਜ ਕੱਲ੍ਹ ਮਤਲਬ ਬੜੇ ਕੱਢੇ ਜਾ ਰਹੇ ਆ ਵੀ ਜਿਹੜਾ ਜਿਹੜਾ ਦਿੱਲੀ ਜਾਂਦਾ ਮੁੜ ਕੇ ਵਾਪਸ ਉਹ ਗੱਲ ਦੇ ਵਿੱਚ ਪਟਕਾ ਹੋਰ ਪਵਾ ਲੈਂਦਾ। ਤੁਹਾਡਾ ਦਿੱਲੀ ਜਾਣ ਦਾ ਕੀ ਮਤਲਬ ਸੀਗਾ?
ਮੈਂ ਕਿਹਾ ਮਨਦੀਪ ਜੀ, ਆਫ the record ਮੈਂ ਦਿੱਲੀ ਜਾ ਰਿਹਾ, ਕਿਤੇ ਮੈਂ ਰਿਕਾਰਡ ਤੇ ਤੁਹਾਨੂੰ ਦੱਸ ਦਿਆਂ ਦਿੱਲੀ ਜਾ ਰਿਹਾ ਤੇ ਪੰਜਾਬ 'ਚ ਖਬਰ ਬਣ ਜਾਣੀ ਵੀ ਰਾਣਾ ਵੀ ਦਿੱਲੀ ਗਿਆ।
ਜੀ
ਅੱਜ ਕੱਲ੍ਹ ਅਫਵਾਹਾਂ ਤੇ ਬਹੁਤ ਨੇ। ਮੇਰਾ ਜਿੱਥੇ ਤਾਈਂ ਡਿਸੀਜਨ ਕਿਹੜੀ ਇਲੈਕਸ਼ਨ ਲੜਨੀ ਨਹੀਂ ਲੜਨੀ, ਜਿਵੇਂ ਸਾਡਾ ਬਾਪੂ ਕਹਿ ਦੇਵੇ ਉਵੇਂ ਕਰ ਲੈ।
ਵੀ ਆਪਣੀ ਉਹਨਾਂ ਦੀ ਇੱਛਾ ਹੈ ਕਿ ਅਨੰਦਪੁਰ ਤੋਂ ਚੋਣ ਲੜਨ ਤੇ ਤੁਹਾਨੂੰ ਕਹਿੰਦੇ ਆ ਵੀ ਖਡੂਰ ਸਾਹਿਬ ਤੋਂ ਲੜਾ ਸਕਦੇ ਆ ਚੋਣ। ਹੁਣ ਇਹ ਦੱਸੋ ਵੀ ਤੁਸੀਂ ਪਾਰਟੀ ਕਿਹੜੀ ਵੱਲੋਂ ਲੜਨਾ?
ਦੇਖੋ, ਖਡੂਰ ਸਾਹਿਬ ਹੋਵੇ, ਅਨੰਦਪੁਰ ਸਾਹਿਬ ਹੋਵੇ, ਪਾਰਟੀ ਕਾਂਗਰਸ ਆ, ਇੱਕ ਗੱਲ ਕਲੀਅਰ ਕਰਦੇ ਆ, ਠੀਕ ਹੈ ਨਾ?
ਅੱਛਾ,
ਉਹ ਜਿੱਦਾਂ ਰਾਣਾ ਜੀ ਕਹਿਣਗੇ, ਜਿੱਦਾਂ ਡਿਸਾਈਡ ਕਰਨਗੇ, ਆਪਾਂ ਕਰ ਦਿਆਂਗੇ।
ਇਸ ਗੱਲ 'ਚ ਕਿੰਨੀ ਕੁ ਸੱਚਾਈ ਹੈ ਕਿ ਤੁਹਾਨੂੰ ਸੱਤਾ ਧਿਰ ਨੇ ਬਹੁਤ ਵੱਡਾ ਇੱਕ ਲਾਲਚ ਦਿੱਤਾ ਸੀਗਾ ਕਿ ਤੁਹਾਨੂੰ ਕੈਬਨਿਟ ਮੰਤਰੀ ਬਣਾ ਦਿੰਦੇ ਆ, ਤੁਹਾਨੂੰ ਲੋਕ ਸਭਾ ਦੀ ਚੋਣ ਵੀ ਲੜਾਵਾਂਗੇ ਜਿੱਥੋਂ ਤੁਸੀਂ ਕਹੋਗੇ, ਪਰ ਸਾਡੀ ਪਾਰਟੀ ਨੂੰ ਜੁਆਇਨ ਕਰ ਲਓ। ਕੋਈ ਇੱਦਾਂ ਦੀ ਕੋਈ ਗੱਲ ਤੁਹਾਡੇ ਤੱਕ ਪਹੁੰਚੀ ਹੋਵੇ?
ਕਦੇ ਕਦੇ ਵੀ ਨਹੀਂ।
ਕਾਂਗਰਸ ਨੇ ਕਿਹਾ ਤੁਹਾਨੂੰ
ਪਹਿਲਾਂ ਨਹੀਂ ਕਹਿੰਦੀ ਸੀ, ਹੁਣ ਕਹਿਣਾ ਚਾਲੂ ਕੀਤਾ।
ਤੇ ਇਹ ਦੋ ਸੀਟਾਂ ਦੇ ਉੱਪਰ ਰਾਣਾ ਪਰਿਵਾਰ ਦੀ ਨਿਗਾਹ ਹੈਗੀ, ਜੇ ਇਨ ਕੇਸ ਇਹ ਚੋਣ ਲੜਦੇ ਆ, ਖਡੂਰ ਸਾਹਿਬ ਅਤੇ ਅਨੰਦਪੁਰ ਹੀ ਹੋਵੇਗੀ।
ਦੇਖੋ, ਦੋ ਨਹੀਂ ਲੜਦੇ ਅਸਲੀਅਤ, ਲੜਾਂਗੇ ਤੇ ਜੇ ਲੜਾਂਗੇ ਇੱਕ ਲੜਾਂਗੇ। ਉਮਰ ਵੀ ਹੋ ਗਈ ਹੁਣ ਉਹਨਾਂ ਦੀ, ਮੌਜ ਕਰਨ ਵਾਲੀ ਉਮਰ ਹੈ, ਠੀਕ ਹੈ ਨਾ?
ਅੱਛਾ।
ਤੇ ਬਹਿ ਕੇ ਸਿਆਸਤ ਕਰਨ ਵਾਲੀ ਉਮਰ ਹੈ। ਲੋਡ ਜ਼ਿਆਦਾ ਆਪਣੇ ਤੇ ਰੱਖਾਂਗੇ ਤੇ ਸਿਆਸਤ ਰਾਣਾ ਜੀ ਕਰਨ।
ਕੁਝ ਕੁ ਤਾਂ ਇਹ ਵੀ ਕਹਿੰਦੇ ਨੇ ਕਿ ਰਾਣਾ ਗੁਰਜੀਤ ਦੀ BJP ਦੇ ਨਾਲ ਬੜੀ ਵਧੀਆ ਸੈਟਿੰਗ ਆ, BJP ਦੇ ਵਿੱਚ ਵੱਡੇ ਵੱਡੇ ਲੀਡਰ ਜਾ ਰਹੇ ਆ, ਸ਼ਾਇਦ ਰਾਣਾ ਪਰਿਵਾਰ BJP ਨੂੰ ਵੀ ਸਮਰਥਨ ਦੇ ਸਕਦਾ। ਕੋਈ BJP ਦੇ ਨਾਲ ਕਦੀ ਕੋਈ ਗੱਲਬਾਤ ਚੱਲੀ ਹੈ ਪੰਜਾਬ ਦੀ ਸਿਆਸਤ ਨੂੰ ਲੈ ਕੇ? ਆਜ਼ਾਦ ਵਿਧਾਇਕ ਦੇ ਤੌਰ ਦੇ ਉੱਪਰ ਕੋਈ ਪੈਸੇ ਲਿਆਉਣ 'ਚ ਪ੍ਰੋਬਲਮ ਤਾਂ ਨਹੀਂ ਆ ਰਹੀ? ਪੈਸੇ ਮਿਲ ਰਹੇ ਨੇ ਤੁਹਾਨੂੰ ਸਰਕਾਰ ਵੱਲੋਂ ਜਿਹੜੇ ਇੱਕ ਵਿਧਾਇਕ ਨੂੰ ਮਿਲਣੇ ਚਾਹੀਦੇ?
ਪੰਜਾਬ 'ਤੇ ਕਿਸੇ ਵਿਧਾਇਕ ਨੂੰ ਕੋਈ ਰੁਪਈਆ ਨਹੀਂ ਮਿਲਦਾ। ਪੰਜਾਬ 'ਚ ਕੋਈ ਅਫਸਰ, ਕੋਈ ਪੋਲੀਟੀਸ਼ਨ ਜੇ ਚੰਗਾ ਕੰਮ ਕਰੂੰਗਾ ਤੇ ਮੇਰਾ ਫਰਜ਼ ਉਹਨੂੰ ਐਪਰੀਸ਼ੀਏਟ ਕਰਨ ਦਾ। ਗਲਤ ਨੂੰ ਗਲਤ ਕਹੋ, ਸਹੀ ਨੂੰ ਸਹੀ ਕਹੋ। ਨੈਗੇਟਿਵ ਪੋਲਿਟਿਕਸ ਆਪਾਂ ਕਰਦੇ ਨਹੀਂ। ਉਸ ਪਾਵਰ ਪਲਾਂਟ ਦਾ ਜਿੱਦਣ ਗੱਲ ਚਾਲੂ ਹੋਈ, ਉਦਣ ਰਾਣਾ ਜੀ ਨੇ ਘਰੇ ਬਹਿ ਕੇ ਕਿਹਾ, ਕਹਿੰਦੇ ਮਹਾਰਾਸ਼ਟਰ ਨੇ 6 ਰੁਪਏ 41 ਪੈਸੇ ਸ਼ੂਗਰ ਮਿੱਲਾਂ ਤੋਂ ਇੱਕ ਸਾਲ ਦਾ ਪੀਪੀਏ ਕਰ ਲਿਆ ਵੀ 6 ਰੁਪਏ 41 ਪੈਸੇ ਸਾਨੂੰ ਪੈਸੇ ਦਿਓ, ਪਾਵਰ ਦਿਓ ਜਿਹੜੀ 4 ਰੁਪਏ ਸੀ। ਸੋ ਇਸ ਚੀਜ਼ ਦੇ ਨਾਲ ਸਾਰਾ ਫਾਇਦਾ ਪੰਜਾਬ ਨੂੰ। ਚੱਕਰ ਕਿਵੇਂ ਬਦਲਣਾ? ਮੱਕੀ ਬੀਜੋ, ਉਹਦੇ ਤੋਂ ਬਾਅਦ ਤੁਸੀਂ 15 ਜੁਲਾਈ ਚ ਮੱਕੀ ਵੱਢਤੀ, ਫਰਵਰੀ ਚ ਬੀਜੀ, ਮਾਰਚ ਚ ਬੀਜ ਲਈ, ਹੁਣ ਵੀ ਬੀਜ ਰਹੇ, ਪਹਿਲੀ ਮਾਰਚ ਤੋਂ ਪਹਿਲਾਂ ਨਹੀਂ ਬੀਜੀ ਜਾਂਦੀ। ਇਹ ਬੀਜਤੀ ਮੱਕੀ, 70,000 ਦੀ ਮੱਕੀ ਕੱਢ ਦਿਓ।
ਜੀ।
ਉਹਦੇ ਤੋਂ ਬਾਅਦ ਅਗਸਤ 15 ਨੂੰ ਤੁਸੀਂ ਜਿਹੜੀ ਮਰਜ਼ੀ ਦਾਲ ਬੀਜ ਦਿਓ। ਅਸੀਂ ਅਜੇ ਪਿਛਲੀ ਜਿਹੜੀ ਮਾਰ ਖਾਧੀ ਆ ਨਾ, ਉਹਦੇ ਤੋਂ ਹੀ ਨਹੀਂ ਅਸੀਂ ਸਿੱਧੇ ਹੋਏ। ਨਾ ਸਰਕਾਰ ਨੇ ਸਾਡੇ ਬੰਨ੍ਹ ਸਹੀ ਕੀਤੇ, ਨਾ ਮੁਆਵਜ਼ਾ ਦਿੱਤਾ। ਤੇ ਹੁਣ ਮੈਂ ਕੋਰਟ 'ਚ ਜਾ ਕੇ ਤੇ ਮੁਆਵਜ਼ੇ ਦਾ ਜਿਹੜਾ ਹੱਕ ਹੈ ਆਪਣੇ ਇਲਾਕੇ ਦਾ, ਉਹ ਮੈਂ ਲੈ ਕੇ ਆਉਂਗਾ।
ਜਦੋਂ ਫਲੱਡ ਆਏ ਸੀਗੇ, ਜਦੋਂ ਤੁਸੀਂ ਕੰਮ ਕਰ ਰਹੇ, ਬੈਗ ਵਗੈਰਾ ਵੱਡੇ ਵੱਡੇ ਜਿਹੜੇ ਪਾ ਕੇ ਤੁਸੀਂ ਉਹ ਬੰਨ੍ਹ ਨੂੰ ਬੰਨ੍ਹਦੇ ਸੀਗੇ, ਉਹ ਕਹਿੰਦੇ ਵੀ ਸਾਰਾ ਖਰਚਾ ਆਪਣੀ ਜੇਬ ਦੇ ਵਿੱਚੋਂ ਕਰ ਰਹੇ ਸੀਗੇ। ਤੁਸੀਂ ਫਿਰ ਬਿਜ਼ਨਸ ਨੂੰ ਤੇ ਪੋਲਿਟਿਕਸ ਨੂੰ ਇਕੱਠਾ ਕਰ ਰਹੇ ਹੋ ਕਿ ਜਾਂ ਇਹ ਪੈਸਾ ਕੋਈ ਬਾਹਰੋਂ ਆਉਂਦਾ ਜਾਂ ਕਿੱਦਾਂ ਇਹ ਪੈਸਾ ਕਿੱਦਾਂ ਤੁਸੀਂ ਕਿੱਦਾਂ ਯੂਜ਼ ਕਰਦੇ ਹੋ, ਆਪਣੇ ਜੇਬ ਚੋਂ ਲਾਉਂਦੇ ਹੋ ਫਿਰ ਪੈਸਾ?
ਇਕੱਲੇ ਪੈਸੇ ਨਾਲ ਕੁਛ ਨਹੀਂ ਹੋ ਸਕਦਾ। ਜੇ ਬੰਨ੍ਹ ਬੰਨੇ ਗਏ ਨਾ, ਇਹ ਲੋਕਾਂ ਦੇ ਸਹਿਯੋਗ ਨਾਲ, ਮਹਾਂਪੁਰਸ਼ਾਂ ਦੇ ਸਹਿਯੋਗ ਨਾਲ, ਸੰਗਤ ਨੇ ਇਕੱਠੇ ਹੋ ਕੇ ਬੰਨ੍ਹ ਬੰਨੇ ਆ, ਦਰਿਆ ਬੰਨੇ ਆ ਤੇ ਸਾਡਾ ਇਲਾਕਾ ਬਚਿਆ।
ਤੁਸੀਂ ਉਹ ਸਪੀਚ ਦਿੱਤੀ ਸੀਗੀ ਜਦੋਂ ਧੰਨਵਾਦ ਪੰਜਾਬ ਸਰਕਾਰ ਦਾ ਕੀਤਾ, ਮੁੱਖ ਮੰਤਰੀ ਸਾਹਿਬ ਦਾ ਕੀਤਾ, ਉਸ ਤੋਂ ਬਾਅਦ ਕੋਈ ਸੰਪਰਕ ਉਹਨਾਂ ਵੱਲੋਂ ਕੀਤਾ ਗਿਆ ਹੋਵੇ ਵੀ ਉਹਨਾਂ ਨੇ thanks ਕੀਤਾ ਗਿਆ ਹੋਵੇ ਵੀ ਤੁਸੀਂ ਸਾਡੀ ਸ਼ਲਾਘਾ ਕੀਤੀ ਹੈ? ਕਿਉਂਕਿ ਲੀਡਰਾਂ ਨੂੰ ਤਾਂ ਪਤਾ ਹੁੰਦਾ ਇੱਕ ਦੂਜੇ ਦਾ ਵੀ ਕਿਹੜੀ ਕਿਹੜੀ ਸਪੀਚ ਕਿੱਦਾਂ ਕਿੱਦਾਂ ਦੇ ਰਹੇ ਆ, ਦੱਸਣ ਵਾਲੇ ਬਹੁਤ ਹੁੰਦੇ ਆ, ਤੇ ਕੋਈ ਉਹਨਾਂ ਦੇ ਵੱਲੋਂ ਕੋਈ ਸੰਪਰਕ?
ਕਦੇ ਸੰਪਰਕ ਹੋਇਆ ਹੀ ਨਹੀਂ।
ਹੂੰ
ਸੈਸ਼ਨ 'ਚ ਜੋ ਸਤਿ ਸ੍ਰੀ ਅਕਾਲ ਹੋ ਜਾਂਦੀ ਹੋ ਜਾਂਦੀ।
ਹੂੰ
ਉਹਦੇ ਤੋਂ ਬਾਅਦ ਮੈਂ ਆਪਣੇ ਇਲਾਕੇ ਦੇ ਕੰਮਾਂ ਕਾਰਾਂ ਲਈ, ਸਮਾਰਟ ਸਿਟੀ ਦੇ ਪੈਸਿਆਂ ਲਈ ਮਿਲਿਆ, ਸੈਸ਼ਨ ਦੇ ਵਿੱਚ ਮਿਲਿਆ ਬਹਿ ਕੇ ਮੁੱਖ ਮੰਤਰੀ ਸਾਹਿਬ ਨੂੰ।
ਹੂੰ ਜੀ।
ਖੇਤੀਬਾੜੀ ਦੀ ਗੱਲ ਹੈ, ਮੈਨੂੰ ਵੀ ਡਿਵਰਸਿਫਿਕੇਸ਼ਨ ਸੁਣਦੇ ਨੂੰ 15-20 ਸਾਲ ਕੀ 25 ਸਾਲ ਹੀ ਹੋ ਚੱਲੇ ਆ। ਜਿਹੜੀ ਸਰਕਾਰ ਆਉਂਦੀ ਉਹ ਕਹਿੰਦੇ ਅਸੀਂ ਡਿਵਰਸਿਫਿਕੇਸ਼ਨ ਕਰਾਂਗੇ।
ਹੂੰ
ਇਹ ਡਿਵਰਸਿਫਿਕੇਸ਼ਨ ਕਰਨ ਲਈ ਪਹਿਲਾਂ ਖੇਤੀਬਾੜੀ ਦੀ ਸਮਝ ਹੋਣੀ ਜ਼ਰੂਰੀ। MSP ਹੈਗੀ ਹੈ 14% ਸੁੱਕੀ ਮੱਕੀ, 14% ਮੋਇਸਚਰ ਤੇ। ਪਾਣੀ ਦਾ ਭਾਅ ਤਾਂ ਕਿਤੇ ਵੀ ਨਹੀਂ ਮਿਲਣਾ, ਜਿਹੜੀ ਮਰਜ਼ੀ ਫਸਲ ਕਰ ਲਓ।
ਜੀ।